ਵਾਲੀ ਕੁੱਲ ਕਾਇਨਾਤ, ਭਗਤ ਵਛਲ ਸਮੁੱਚੇ ਸੰਸਾਰ ਨੂੰ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਰਹਿਬਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਹਜ਼ੂਰੀ ਅੰਦਰ ਜੜ ਬੈਠੇ ਗੁਰ ਸਵਾਰੇ, ਗੁਰ ਪਿਆਰੇ ਸਾਧ ਸੰਗਤ ਜੀ। ਵਡਭਾਗੇ ਹਾਂ ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਪੋਖ ਤੁਖਾਰ ਨਾ ਵਿਆਪੇ ਕੰਠ ਮਿਲਿਆ ਹਰ ਨਾਂ ਦੇ ਮਹਾਵਾਕ ਅਨੁਸਾਰ ਪੋਖ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਰੋਜ਼ਾਨਾ ਗੁਰੂ ਘਰ ਹਾਜ਼ਰੀ ਭਰ ਰਹੇ ਹਾਂ। ਆਓ ਜੋ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ, ਜਾਚਣ ਦਾ ਯਤਨ ਕਰੀਏ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ ਰਵਿ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਗਨਨਾਥਪੁਰੀ ਦੇ ਵਿੱਚ ਉਚਾਰਿਆ ਸੀ। ਜਦੋਂ ਉੱਥੋਂ ਦੇ ਪੰਡਤਾਂ ਨੇ ਕਿਹਾ ਸੀ, ਆਓ ਸਾਡੇ ਨਾਲ ਉਸ ਜਗਨਨਾਥਪੁਰੀ ਦੀ ਅਰਦਾਸ ਆਰਤੀ ਕਰਨੀ ਆ, ਤੇ ਪਾਤਸ਼ਾਹ ਜੀ ਨੇ ਕਿਹਾ, ਕਿਹੜੀ ਆਰਤੀ ਦੀ ਤੁਸੀਂ ਗੱਲ ਕਰ ਰਹੇ ਹੋ? ਉਹ ਅਕਾਲ ਪੁਰਖ ਪਰਮਾਤਮਾ ਸਾਰੇ ਥਾਂ ਤੇ ਵਿਰਾਜਮਾਨ ਹੈ ਤੇ ਉਹਦੀ ਆਰਤੀ ਕਰਨ ਦੀ ਸਾਨੂੰ ਲੋੜ ਨਹੀਂ, ਉਹਦੀ ਆਰਤੀ ਸਦਾ ਹੀ ਹੋ ਰਹੀ ਹੈ। ਗਗਨ ਮੈਂ ਥਾਲ, ਇਹ ਆਕਾਸ਼ ਇੱਕ ਥਾਲ ਦੇ ਵਾਂਗ ਹੈ। ਗਗਨ ਮੈਂ ਥਾਲ ਰਵਿ ਚੰਦ ਦੀਪਕ ਬਣੇ, ਜਿਸ ਚੰਦਰਮਾ ਵਰਗੇ ਦੀਵੇ ਨੇ। ਤਾਰਕਾ ਮੰਡਲ ਜਨਕ ਮੋਤੀ, ਤੇ ਤਾਰੇ ਮੋਤੀਆਂ ਦੇ ਨਿਆਈ ਇਸ ਥਾਲ ਦੇ ਵਿੱਚ ਜਗਮਗਾ ਰਹੇ ਨੇ। ਧੂਪ ਮਲ ਆਲੋ, ਮਨ ਆਲੋ ਪਵਨ ਪਰਬਤ ਹੈ ਜਿੱਥੇ ਚੰਦਨ ਵਰਗੇ ਬੂਟੇ ਨੇ, ਉੱਥੋਂ ਹਵਾ ਆ ਰਹੀ ਹੈ। ਪਵਨ ਚਵਰੋ ਕਰੇ, ਤੇ ਹਵਾ ਚਵਰ ਕਰ ਰਹੀ ਹੈ। ਸਗਲ ਬਨਰਾਏ ਫੁਲੰਤ ਜੋਤੀ, ਸਾਰੇ ਬਨਸਪਤੀ, ਇਹ ਸਾਰੇ ਕੁਦਰਤ ਉਸ ਪਰਮਾਤਮਾ ਦੀ ਆਰਤੀ ਕਰ ਰਹੀ ਹੈ। ਸਾਨੂੰ ਕੋਈ ਇੱਕ ਜਾਂ ਚਾਰ ਦੀਵੇ ਜਗਾ ਕੇ ਆਰਤੀ ਕਰਨ ਦੀ ਲੋੜ ਨਹੀਂ। ਹਰ ਥਾਂ ਪਰਮਾਤਮਾ ਹੈ, ਹਰ ਥਾਂ ਉਸ ਦੀ ਆਰਤੀ ਹੋ ਰਹੀ ਹੈ।
ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਇਹ ਕਿਹੋ ਜਿਹੀ ਆਰਤੀ ਹੈ ਜਿਹੜਾ ਸਹਿਜ ਮਤੇ ਨਾਲ ਆਪਣੇ ਆਪ ਕੁਦਰਤੀ ਤੌਰ ਤੇ ਨੈਚੁਰਲ ਹੋ ਰਹੀ ਹੈ। ਭਵ ਖੰਡਨਾ, ਭਵ ਖੰਡਨਾ ਤੋਂ ਭਾਵ ਹੈ ਕਿ ਜਿਸ ਨੇ ਸੰਸਾਰ ਨੂੰ ਪੈਦਾ ਕੀਤਾ, ਇਸ ਸੰਸਾਰ ਨੂੰ ਖਤਮ ਕਰਨ ਵਾਲਾ, ਇਹ ਉਹਦੀ ਆਰਤੀ ਸਦਾ ਹੋ ਰਹੀ ਹੈ। ਅਨਹਤਾ ਸ਼ਬਦ ਵਜੰਤ ਭੇਰੀ। ਅਨਹਤਾ, ਜਿਹੜੇ ਕਦੇ ਨਾ ਖਤਮ ਹੋਣ ਵਾਲੇ ਸਾਜ਼ ਪਰਮਾਤਮਾ ਦੀ ਰਜ਼ਾ ਵਿੱਚ ਵੱਜ ਰਹੇ ਨੇ। ਸ਼ਬਦ ਵਜੰਤ ਭੇਰੀ, ਉਹ ਸ਼ਬਦ ਦੇ ਨਾਲ ਉਸ ਦੇ ਗੁਣਾਂ ਨੂੰ ਗਾਇਆ ਜਾ ਰਿਹਾ ਹੈ। ਰਹਾਉ। ਸਹਿਸ ਤਵ ਨੈਣ, ਸਹਿਸ ਤੋਂ ਭਾਵ ਹੈ ਹਜ਼ਾਰ, ਹਜ਼ਾਰਾਂ ਹੀ ਅੱਖਾਂ। ਸਹਿਸ ਤਵ ਨੈਣ, ਨੈਣ ਤੋਂ ਭਾਵ ਹੈ ਅੱਖਾਂ। ਨਨ ਨੈਣ ਹੈ ਤੋਹੇ ਕੋ, ਉਹ ਪਰਮਾਤਮਾ ਦੀ ਹਜ਼ਾਰਾਂ ਹੀ ਅੱਖਾਂ ਨੇ, ਕਿਉਂਕਿ ਜਿੰਨੇ ਵੀ ਜੀਵ ਆ ਸਾਰਿਆਂ ਦੀਆਂ ਅੱਖਾਂ ਨੇ, ਸਾਰੇ ਪਰਮਾਤਮਾ ਦੇ ਰੂਪ ਨੇ, ਕਹਿ ਲਓ ਹਜ਼ਾਰਾਂ ਅੱਖਾਂ ਪਰਮਾਤਮਾ ਦੀਆਂ ਨੇ। ਨਨ ਨੈਣ ਹੈ ਤੋਹੇ ਕੋ। ਤੇ ਇੱਕ ਗੱਲ ਹੁੰਦੀ ਹੈ, ਪਰਮਾਤਮਾ ਦੀ ਇੱਕ ਵੀ ਅੱਖ ਨਹੀਂ, ਪਰਮਾਤਮਾ ਤੇ ਸਾਰੇ ਥਾਂ ਰਮਿਆ ਹੋਇਆ ਹੈ। ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਿਸ ਮੂਰਤ ਨਾ ਏਕ ਤੋਹੀ। ਕਿੱਥੇ ਆਪਾਂ ਕਹਿ ਰਹੇ ਹਾਂ ਕਿ ਪ੍ਰਮਾਤਮਾ ਦੀਆਂ ਲੱਖਾਂ ਹੀ ਮੂਰਤਾਂ ਨੇ, ਆਪਾਂ ਮੂਰਤਾਂ ਬੈਠੇ ਹਾਂ, ਸਹਿਸ ਹਜ਼ਾਰਾਂ ਹੀ ਮੂਰਤਾਂ ਨੇ, ਨਾ ਏਕ ਤੋਹੀ, ਪਰ ਪਰਮਾਤਮਾ ਇਹਨਾਂ ਤੋਂ ਵੱਖਰਾ ਹੈ। ਇਸ ਸੰਸਾਰ ਤੇ ਇੱਕ ਤਨ ਰਮਿਆ ਹੋਇਆ ਹੈ, ਉਹਦੀ ਇੱਕ ਵੀ ਮੂਰਤ ਨਹੀਂ ਕੋਈ ਜਿਹਦੇ ਤੇ ਆਪਾਂ ਨਿਸ਼ਚਾ ਕਰ ਸਕੀਏ ਕਿ ਇਹ ਇੱਕੋ ਹੀ ਮੂਰਤ ਹੈ, ਇੱਕੋ ਹੀ ਅੱਖ ਹੈ ਜਿਹਦੇ ਵਿੱਚ ਪਰਮਾਤਮਾ ਹੈ। ਸਹਿਸ ਪਦ ਵਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਇਮ ਚਲਤ ਮੋਹੀ। ਪਰਮਾਤਮਾ ਦੇ ਇੱਕ ਸਰੀਰ ਜਾਂ ਇੱਕ ਪੈਰ ਨਹੀਂ, ਹਜ਼ਾਰਾਂ ਹੀ ਪੈਰ ਨੇ। ਇੱਕ ਨੱਕ ਨਹੀਂ, ਹਜ਼ਾਰਾਂ ਹੀ ਨੱਕ ਨੇ ਜਿਹੜੇ ਕੁਦਰਤ ਨੂੰ ਸੁਗੰਧੀ ਦੇ ਰਹੇ ਨੇ। ਭਾਵ ਕਿ ਸਮਝਣ ਦੀ ਗੱਲ ਹੈ, ਆਪਾਂ ਕਿਸੇ ਇੱਕ ਥਾਂ ਤੇ ਪਰਮਾਤਮਾ ਨੂੰ ਨਹੀਂ ਮੰਨ ਸਕਦੇ। ਕੁਦਰਤ ਦੇ ਵਿੱਚ, ਸੰਸਾਰ ਦੇ ਅੰਦਰ, ਕਣ ਕਣ ਦੇ ਅੰਦਰ ਪਰਮਾਤਮਾ ਵਿਰਾਜਮਾਨ ਹੈ। ਕੋਈ ਵੀ ਇਹੋ ਜਿਹੀ ਥਾਂ ਨਹੀਂ ਜਿੱਥੇ ਅਸੀਂ ਪਰਮਾਤਮਾ ਤੋਂ ਓਹਲਾ ਕਰ ਲਈਏ ਕਿ ਪਰਮਾਤਮਾ ਮੈਨੂੰ ਨਹੀਂ ਵੇਖ ਰਿਹਾ। ਉਹ ਸਾਡੇ ਚੰਗੇ ਮੰਦੇ ਕਰਮ ਵੇਖ ਰਿਹਾ ਹੈ। ਅਸੀਂ ਚੰਗੇ ਕਰਨੇ ਨੇ ਜਾਂ ਮਾੜੇ ਕਰਨੇ ਨੇ, ਉਹ ਸਾਡਾ ਆਪਣਾ ਨਿਸ਼ਚਾ ਹੈ। ਆਪਾਂ ਗੁਰੂ ਘਰ ਆਉਣ ਦਾ ਹਵਾਲਾ ਇਸ ਕਰਕੇ ਦਿੰਦੇ ਹਾਂ, ਇਸ ਤਨ ਨੂੰ, ਆਲਸ ਨੂੰ ਤਿਆਗਦਿਆਂ ਹੋਇਆਂ ਇਸ ਸਰੀਰ ਨੂੰ ਗੁਰੂ ਘਰ ਲੈ ਕੇ ਆਉਂਦੇ ਹਾਂ ਆਪਣੇ ਮਨ ਤੇ ਕਾਬੂ ਪਾਉਣ ਵਾਸਤੇ, ਮਨ ਨੂੰ ਗੁਰੂ ਦੇ ਨਾਲ ਬੰਨ੍ਹਣ ਵਾਸਤੇ। ਕਿਉਂਕਿ ਗੱਲ ਹੋ ਰਹੀ ਹੈ ਇੱਕ ਦੀ, ਜੇ ਗੁਰੂ ਤੋਂ ਟੁੱਟਣਾ ਹੋਵੇ ਤੇ ਫਿਰ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਨੂੰ ਕੀ ਲੋੜ ਸੀ ਸ਼ਹੀਦੀ ਦੇਣ ਦੀ? ਗੁਰੂ ਤੋਂ ਬੇਮੁਖ ਨਹੀਂ ਹੋਏ ਤੇ ਸ਼ਹੀਦੀ ਪ੍ਰਵਾਨ ਕਰ ਲਈ।
ਪਰ ਅੱਜ ਆਪਾਂ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਅਤਿਆਚਾਰ ਤੋਂ, ਇੱਕ ਆਲਸ ਦੇ ਬੱਝੇ ਹੋਏ, ਆਪਣੇ ਐਸ਼ੋ ਆਰਾਮ ਦੇ ਬੱਝੇ ਹੋਏ, ਕਿਤੇ ਨਾ ਕਿਤੇ ਗੁਰੂ ਘਰ ਤੋਂ ਬੇਮੁਖ ਹੋਏ ਰਹਿੰਦੇ ਹਾਂ। ਸਭ ਮੈ ਜੋਤ ਜੋਤ ਹੈ ਸੋਏ, ਸਾਰਿਆਂ ਵਿੱਚ ਹੀ ਪਰਮਾਤਮਾ ਦੀ ਜੋਤ ਹੈ, ਉਹਦੀ ਜੋਤ ਬਿਨਾਂ ਕੋਈ ਸੰਸਾਰ ਤੇ ਜਿੰਦਾ ਨਹੀਂ ਰਹਿ ਸਕਦਾ। ਸਭ ਮੈ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈ ਚਾਨਣ ਹੋਏ, ਉਹਦੀ ਕਿਰਪਾ ਸਦਕਾ ਹੀ ਮਨੁੱਖ ਸੰਸਾਰ ਤੇ ਦੁਨੀਆ ਨੂੰ ਵੇਖਦਾ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰੂ ਦੀ ਸਿੱਖਿਆ ਤੇ ਚੱਲ ਕੇ, ਗੁਰੂ ਦੀ ਵਿਚਾਰ ਨੂੰ ਮੰਨ ਕੇ ਇਹ ਜੋਤ ਪ੍ਰਗਟ ਹੋ ਜਾਂਦੀ ਹੈ, ਮਨੁੱਖ ਨੂੰ ਚਾਨਣ ਹੋ ਜਾਂਦਾ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਮੈਂ ਸੰਸਾਰ ਤੇ ਲਾਹਾ ਖੱਟਣ ਵਾਸਤੇ ਆਇਆ ਹਾਂ। ਜੋ ਤਿਸ ਭਾਵੈ ਸੋ ਆਰਤੀ ਹੋਏ। ਪਰਮਾਤਮਾ ਦੀ ਆਰਤੀ ਕਿਹੋ ਜਿਹੀ ਹੈ? ਜੋ ਉਸ ਨੂੰ ਚੰਗਾ ਲੱਗ ਰਿਹਾ ਹੈ, ਉਹ ਸੰਸਾਰ ਤੇ ਹੋ ਰਿਹਾ ਹੈ, ਕਿਉਂਕਿ ਮਨੁੱਖ ਦੇ ਹੱਥ ਕੁਝ ਨਹੀਂ। ਮਨੁੱਖ ਉਹਦੀ ਆਰਤੀ ਦੇ ਭਾਵ ਕਿ ਉਹਦੇ ਹੁਕਮ ਦੇ ਅੰਦਰ ਆਉਂਦਾ ਹੈ, ਹੁਕਮ 'ਚ ਚਲੇ ਜਾਂਦਾ ਹੈ। ਰੂਹਾਂ ਬਦਲਦੀਆਂ ਰਹਿੰਦੀਆਂ ਨੇ, ਸਰੀਰ ਬਦਲਦੇ ਰਹਿੰਦੇ ਨੇ। ਜੋ ਤਿਸ ਭਾਵੈ ਸੋ ਆਰਤੀ ਹੋਏ, ਜੋ ਉਸ ਨੂੰ ਚੰਗਾ ਲੱਗ ਰਿਹਾ ਹੈ, ਉਹ ਇਸ ਸੰਸਾਰ ਤੇ ਵਰਤ ਰਿਹਾ ਹੈ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨ ਮੋਹਿ ਆਹੀ ਪਿਆਸਾ। ਲੋਭਿਤ ਮਨੋ ਭਾਵ ਕਿ ਜਦੋਂ ਮੈਨੂੰ ਗੁਰੂ ਦਾ ਪਿਆਰ ਪੈ ਗਿਆ, ਗੁਰੂ ਨਾਲ ਮਿਲਣ ਦੀ ਮੈਨੂੰ ਲਾਲਸਾ ਪੈ ਗਈ, ਅਨਦਿਨ ਮੋਹਿ ਆਹੀ ਪਿਆਸਾ, ਮੇਰੀ ਤ੍ਰਿਸ਼ਨਾ ਦੀ ਪਿਆਸ, ਮੇਰੇ ਵਿਕਾਰਾਂ ਦੀ ਪਿਆਸ ਖਤਮ ਹੋ ਗਈ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਇਹੋ ਜਿਹਾ ਜਲ ਦਿਓ ਜਿਹੜੀ ਮੇਰੀ ਰੂਹ ਨੂੰ ਤ੍ਰਿਪਤ ਕਰ ਦੇ। ਆਪਾਂ ਨੂੰ ਪਿਆਸ ਲੱਗੀ ਹੋਵੇ ਅੰਤਾਂ ਦੀ, ਆਪਾਂ ਪਾਣੀ ਪੀ ਕੇ ਇੱਕ ਸਬਰ ਮਹਿਸੂਸ ਕਰਨੇ ਆ, ਸੌਖਾ ਸਹਿਜਤਾ ਮਹਿਸੂਸ ਕਰਨੇ ਆ। ਉਸੇ ਤਰ੍ਹਾਂ ਰੂਹ ਦੀ ਖੁਰਾਕ ਹੈ ਨਾਮ ਜਲ, ਕਿਉਂਕਿ ਤ੍ਰਿਸ਼ਨਾ ਵਿਕਾਰ ਮਨੁੱਖ ਦੇ ਅੰਦਰ ਭਰੇ ਪਏ ਨੇ। ਇਹਨਾਂ ਨੂੰ ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਉਹ ਬਬੀਹੇ ਵਰਗਾ ਇਹੋ ਜਿਹੀ ਬੂੰਦ ਦਿਓ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਇ ਜਾ ਤੇ ਤੇਰਾ ਨਾਏ ਵਾਸਾ, ਮੇਰੇ ਹਿਰਦੇ ਵਿੱਚ ਤੇਰਾ ਨਾਮ ਵਸ ਜਾਵੇ। ਅੱਜ ਤਿੰਨ ਪੋਹ ਹੈ, ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਆਪਾਂ ਰੋਜ਼ਾਨਾ ਗੁਰੂ ਘਰ ਹਾਜ਼ਰੀ ਭਰ ਰਹੇ ਹਾਂ। ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ। ਆਪਾਂ ਸਾਹਿਬਜ਼ਾਦਿਆਂ ਦੇ ਨਿਮਿਤ, ਸਾਰਿਆਂ ਨੂੰ ਪਤਾ ਹੈ ਸ਼ਹੀਦੀ ਦਿਹਾੜੇ ਆਉਣ ਵਾਲੇ ਨੇ, ਇਹ ਸ਼ਹੀਦੀ ਮਹੀਨਾ ਚੱਲ ਰਿਹਾ ਹੈ। ਇੱਕ ਤਾੜਨਾ ਕਰੀਏ, ਕਿਉਂਕਿ ਆਪਾਂ ਆਪਣੇ ਬੱਚਿਆਂ ਦੇ ਫਿਊਚਰ ਬਾਰੇ ਬੱਚਿਆਂ ਨੂੰ ਸਟ੍ਰਿਕਟ ਹੋ ਕੇ ਸਕੂਲੇ ਭੇਜਦੇ ਆ। ਕੋਈ ਵੀ ਇਹੋ ਜਿਹਾ ਮਾਂ-ਬਾਪ ਨਹੀਂ ਜਿਹੜਾ ਸਟ੍ਰਿਕਟ ਨਾ ਹੋਵੇ ਆਪਣੇ ਬੱਚਿਆਂ ਦੇ ਪਿੱਛੇ, ਕਿ ਧੱਕੇ ਨਾਲ, ਤਾੜਨਾ ਕਰਕੇ, ਗੁੱਸੇ ਨਾਲ, ਪਿਆਰ ਨਾਲ, ਹਰ ਇੱਕ ਵਸੀਲੇ ਨਾਲ ਉਹ ਆਪਣੇ ਬੱਚਿਆਂ ਨੂੰ ਸਕੂਲ ਘੱਲਣ ਦਾ ਯਤਨ ਕਰਦਾ ਹੈ ਕਿ ਉਹਨਾਂ ਦਾ ਫਿਊਚਰ ਸੈੱਟ ਹੋ ਜਾਵੇ, ਉਹਦਾ ਆਉਣ ਵਾਲਾ ਸਮਾਂ, ਉਹਨਾਂ ਦਾ ਭਵਿੱਖ ਵਧੀਆ ਹੋ ਜਾਵੇ। ਆਓ ਇੱਕ ਛੋਟਾ ਜਿਹਾ ਉਪਰਾਲਾ ਸਿੱਖੀ ਲਈ ਵੀ ਕਰੀਏ, ਬੱਚਿਆਂ ਨੂੰ ਗੁਰੂ ਘਰ ਜੋੜਨ ਦਾ ਯਤਨ ਕਰੀਏ। ਜਿਹੜੇ ਛੋਟੇ ਬੱਚੇ ਨੇ ਨਹੀਂ ਆ ਸਕਦੇ, ਪਰ ਜਿਹੜੇ ਜਵਾਨ ਨੇ, ਵੀਰ ਭਰਾ ਨੇ, ਜਿਨ੍ਹਾਂ ਕੋਈ ਸਕੂਲ ਨਹੀਂ ਜਾਣਾ ਹੁੰਦਾ, ਕਿਤੇ ਨਹੀਂ ਜਾਣਾ ਹੁੰਦਾ, ਉਹਨਾਂ ਨੂੰ ਇੱਕ ਤਾੜਨਾ ਕਰੀਏ। ਘੱਟੋ ਘੱਟ ਮਨਾਉਣ ਦਾ ਭਾਵ ਇਹ ਹੈ ਕਿ ਆਪਾਂ ਰੋਜ਼ਾਨਾ ਮਹੀਨਾ ਹਾਜ਼ਰੀ ਭਰੀ ਹੈ, ਮਹੀਨਾ ਹਾਜ਼ਰੀ ਭਰਾਂਗੇ, ਸਾਡੀ ਅਗਾਂਹ ਵੀ ਗੁਰੂ ਘਰ ਆਉਣ ਦੀ ਤਾਂਘ ਵਧੇਗੀ। ਗੁਰੂ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾ ਦਿੰਦਾ ਹੈ। ਇੱਕ ਇੱਕ ਸਵਾਸ, ਇੱਕ ਇੱਕ ਸਮਾਂ ਜਿਹੜਾ ਗੁਰੂ ਘਰ ਲੱਗਾ ਹੈ, ਗੁਰੂ ਘਰ ਸੇਵਾ ਲੱਗੀ ਹੈ, ਉਹ ਸਾਡੀ ਵਿਅਰਥ ਨਹੀਂ ਜਾਂਦੀ। ਇਸ ਲਈ ਬੇਨਤੀ ਹੈ, ਮੈਂ ਕਈਆਂ ਨੂੰ ਤਾੜਨਾ ਵੀ ਕੀਤੀ ਹੈ ਕਿ 7-8 ਪੋਹ ਹੋਣੀ ਹੈ, ਉਦਣ ਆਪਾਂ ਖੱਟੇ ਪਰਨੇ ਬੰਨ੍ਹ ਕੇ ਤੇ ਕਹਾਂਗੇ ਸਾਹਿਬਜ਼ਾਦਿਆਂ ਦੇ ਮੇਲੇ ਤੇ ਚੱਲੇ ਆ। ਪਰ ਅਸਲੀ ਸ਼ਰਧਾਂਜਲੀ, ਅਸਲੀ ਸੇਵਾ ਇਹ ਹੈ ਕਿ ਇਸ ਮਹੀਨੇ ਨੂੰ ਪੂਰਾ ਗੁਰੂ ਘਰ ਦੇ ਲੇਖੇ ਲਾਈਏ, ਸਵੇਰੇ ਹਾਜ਼ਰੀ ਭਰੀਏ ਤੇ ਗੁਰੂ ਘਰੋਂ ਕੁਝ ਖੱਟਣ ਦਾ ਲਾਹਾ ਲਈਏ, ਕਿਉਂਕਿ ਇੱਕ ਇੱਕ ਸ਼ਬਦ, ਇੱਕ ਇੱਕ ਸਮਾਂ ਗੁਰੂ ਦਾ ਲੇਖੇ ਵਿੱਚ ਲੱਗ ਜਾਂਦਾ ਹੈ। ਜੇ ਆਪਾਂ ਮਨ ਕਰਕੇ, ਤਨ ਕਰਕੇ ਗੁਰੂ ਹਜ਼ੂਰੀ ਵਿੱਚ ਬੈਠਾਂਗੇ ਤੇ ਗੁਰੂ ਸਾਡੀ ਅਰਦਾਸ, ਗੁਰੂ ਸਾਡੀ ਬੇਨਤੀ ਸਭ ਪ੍ਰਵਾਨ ਕਰੇਗਾ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਆਗੇ ਅਰਦਾਸ। ਉਹ ਬਿਨਾਂ ਬੋਲਿਆਂ ਹੀ ਸਾਡੀ ਹਰ ਭਾਵਨਾ ਨੂੰ ਦੂਰ ਕਰੇਗਾ। ਇਸ ਪਰ ਸਾਨੂੰ ਯਤਨ ਕਰਨਾ ਪਵੇਗਾ। ਮਾਂ-ਬਾਪ ਨੂੰ ਵੀ ਥੋੜਾ ਜਿਹਾ ਤਾੜਨਾ ਕਰਕੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨ ਦੀ ਲੋੜ ਹੈ, ਕਿਉਂਕਿ ਮਾਂ-ਬਾਪ ਚਾਹੇ ਤੇ ਬੱਚਿਆਂ ਨੂੰ ਜੋੜ ਸਕਦਾ ਹੈ, ਮਾਂ-ਬਾਪ ਚਾਹੇ ਤੇ ਬੱਚਿਆਂ ਨੂੰ ਤੋੜ ਸਕਦੇ ਨੇ। ਜੇ ਆਪਾਂ ਆਪਣੇ ਬੱਚਿਆਂ ਨੂੰ ਚੰਗੇ ਆਗੂ ਜਾਂ ਚੰਗੇ ਪੁਰਖ ਬਣਾਉਣੇ ਚਾਹੁੰਦੇ ਆ ਤੇ ਇੱਕ ਯਤਨ ਕਰੀਏ, ਇੱਕ ਉਪਰਾਲਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।